ਆੜੀ ਹੁਣ ਸੁਣ ਲੈ ਯਾਰ ਉਹ ਪਿੱਟੂ ਦਾ ਤਾਂ ਕੰਮ ਨਿਵੇੜ ਨਹੀਂ ਨਿਵੇੜ ਨਹੀਂ ਕਿਸੇ ਨੇ ਤਾਂ ਸਿਰਫ ਜਗਰਾਤਿਆਂ ਤੇ ਨੱਚਣਾ ਚਪੋਟਾ ਮੰਗ ਲਈ ਬੀ ਆ ਮੇਰੀਆਂ ਮਾਤਾਵਾਂ ਬੈਠੀਆਂ ਬੋਧੀਆਂ ਨੇ ਤਾਂ ਹਜ਼ਾਰ ਰੁਪਏ ਉਡੀਕਦੇ ਪਿਛਲੇ ਵਾਰੀ ਵੋਟਾਂ ਪਾਤੀਆਂ ਸੀ ਤੇ ਅੱਜ ਕੀ ਫੇਰ ਕੋਈ ਨਾ ਕੋ ਜਹੇ ਦੀ ਸੋਚ ਰਾਕੇ ਵੋਟਾਂ ਪਾ ਦਿਓਗੇ ਤੇ ਬਾਅਦ ਚ ਅਫਸੋਸ ਕਰਨ ਤੋਂ ਇਲਾਵਾ ਕੋਈ ਚਾਰਾ ਨਹੀਂ ਰਹਿ ਜਾ ਅੱਜ ਬਹੁਤ ਲੱਦੇ ਨੇ ਬੜਿਆਂ ਨੇ ਨੁਕਸ ਵੀ ਕੱਢੇ ਵੀ ਯਾਰ ਆਸ਼ੂ ਨੂੰ ਬੋਲਣਾ ਨਹੀਂ ਆਉਂਦਾ ਤੇ ਅੱਜ ਉਸ ਵੱਤ ਮੀਂਹ ਆਸ਼ੂ ਨੂੰ ਲੱਦੇ ਵੀ ਬੜੇ ਨੇ ਵੀ ਯਾਰ ਉਹੀ ਲੈ ਆਓ ਉਹੀ ਲੱਭ ਲੋ ਹਾਂ ਹਾਂ ਇਹਨੇ ਹੁਣ ਬੋਲਤਾ ਉਹਨੇ ਆ ਕਹਿ ਦਿੱਤਾ ਇਸ ਮਜ਼ਾਕ 'ਚ ਹੀ ਇਸ ਇਲੈਕਸ਼ਨ ਦਾ ਸਾਰਾ ਬੇੜਾਗਰ ਹੋਇਆ ਪਰ ਜੇ ਨੈਸ਼ਨਲ ਲੈਵਲ ਤੇ ਦੁਬਾਰਾ ਕੋਈ ਗਲਤੀ ਹੋ ਗਈ ਤਬ ਦੁਬਾਰਾ ਤੁਹਾਨੂੰ ਮੌਕਾ ਨਹੀਂ ਮਿਲਣਾ ਫਿਰ ਇਥੇ ਸਟੇਜਾਂ ਨਹੀਂ ਲੱਗਣਗੀਆਂ ਤੇ ਫਿਰ ਮੁੜ ਕੇ ਇਲੈਕਸ਼ਨ ਦੇ ਇਹ ਜੇ ਮੇਲੇ ਨਹੀਂ ਲੱਗਦੇ ਇਹ ਇਲੈਕਸ਼ਨ ਕਿਸੇ ਭਾਰਤਨਗਰ ਸੀਤਾਨਗਰ ਸ਼ਾਮਨਗਰ ਮਨੋਰਨਗਰ ਅਸ਼ੋਕਨਗਰ ਦੀ ਹਾਲਾਤ ਡਿਸਾਈਡ ਕਰਨ ਵਾਲੇ ਨਹੀਂ ਹੈ ਇਹ ਇਲੈਕਸ਼ਨ ਇਲੈਕਸ਼ਨਿਸਤ ਮੁਲਕ ਦਾ ਭਵਿੱਖ ਤੈਅ ਕਰਨ ਵਾਲੇ ਇਲੈਕਸ਼ਨ ਆੜੀ ਹੁਣ ਸੁਣ ਲੈ ਯਾਰ ਹੁਣ ਪਿੱਟੂ ਦਾ ਤਾਂ ਕੰਮ ਨਿਵੇੜ ਨਹੀਂ ਨਿਵੇੜ ਨਹੀਂ ਮੇਰਾ ਖਿਆਲ ਤੁਸੀਂ ਸਾਰੇ ਇਸ ਗੱਲ ਨਾਲ ਸਹਿਮਤ ਹੋਵੋਗੇ ਭਈ ਅਸੀਂ ਪਿਛਲੇ ਕਈ ਮਹੀਨਿਆਂ ਤੋਂ ਇਹ ਡਿਸਕਸ ਕਰਦੇ ਆ ਰਹੇ ਬਈ ਕੀ ਇਸ ਇਲੈਕਸ਼ਨ ਤੋਂ ਬਾਅਦ ਦੁਬਾਰਾ ਇਲੈਕਸ਼ਨ ਵੀ ਹੋਣਗੇ ਹਾਲਾਤ ਇਸ ਤਰੀਕੇ ਦੇ ਪੈਦਾ ਹੋ ਅੱਜ ਇਸ ਜਗ੍ਹਾ ਤੇ ਅੰਦਰ ਅੱਗੇ ਕਮਿਊਨਿਟੀ ਸੈਂਟਰ ਚ ਦੂਸਰੀ ਪਾਰਟੀਆਂ ਦੀ ਵੀ ਇਲੈਕਸ਼ਨ ਮੀਟਿੰਗਾਂ ਹੋਈਆਂ ਹੋਣਗੀਆਂ ਪਰ ਸੱਚ ਜਾਣੇ ਉਹ ਕਿਸੇ ਕੋਲ ਦੱਸਣ ਨੂੰ ਕੁਝ ਨਹੀਂ ਕਿਸੇ ਕੋਲ ਨਹੀਂ ਦੱਸਣ ਨੂੰ ਆ ਵੀ ਅਸੀਂ ਕੀਤਾ ਕੀ ਤੇ ਅਸੀਂ ਕਰਾਂਗੇ ਕੀ ਕਿਸੇ ਨੇ ਤਾਂ ਸਿਰਫ ਜਗਰਾਤਿਆਂ ਤੇ ਨਾਚਣਾ ਚਪੋਟਾ ਮੰਗਣੀ ਕਿਸੇ ਨੇ 2 ਸਾਲ ਪਹਿਲਾਂ ਮੂਰਖ ਬਣਾਇਆ ਸਾਰੇ ਪੰਜਾਬ ਨੂੰ ਕਿਸੇ ਪਾਰਟੀ ਜਵਾਬ ਤੁਹਾਨੂੰ ਦੇਣਾ ਪਊਗਾ ਤੁਸੀਂ ਕੀ ਚਾਹੁੰਦੇ ਹੋ ਆਣ ਲੈਟਾਈ ਹੋ ਸਕਦਾ ਮੇਰੀਆਂ ਗੱਲਾਂ ਜ਼ਿਆਦਾ ਤੁਹਾਡੇ ਤਾਈ ਪਹੁੰਚਦੀਆਂ ਨਾ ਹੋਣ ਪਰ ਸੱਚੀ ਗੱਲ ਇਹ ਆ ਵੀ ਆ ਮੇਰੀਆਂ ਮਤਾਵਾ ਬੈਠੀਆਂ ਬਹੁਤੀਆਂ ਨੇ ਤਾਂ ਹਜ਼ਾਰ ਰੁਪਏ ਉਡੀਕਦੇ ਹੀ ਪਿਛਲੇ ਵਾਰੀ ਵੋਟਾਂ ਪਾਤੀਆਂ ਸੀ ਤੇ ਅੱਜ ਕੀ ਫੇਰ ਕੋਈ ਨਕੋ ਜਹੇ ਜੀ ਸੋਚ ਰੱਖ ਕੇ ਵੋਟਾਂ ਪਾ ਦਿਓਗੇ ਤੇ ਬਾਅਦ ਚ ਅਫਸੋਸ ਕਰਨ ਤੋਂ ਇਲਾਵਾ ਕੋਈ ਚਾਰਾ ਨਹੀਂ ਰਹਿ ਜਾਂਦਾ ਅੱਜ ਬਹੁਤ ਲੱਦੇ ਨੇ ਬੜਿਆਂ ਨੇ ਨੁਕਸ ਵੀ ਕੱਢੇ ਵੀਰ ਆ ਆਸ਼ੂ ਨੂੰ ਬੋਲਣਾ ਨਹੀਂ ਆਉਂਦਾ ਤੇ ਅੱਜ ਉਸ ਬੱਤਮੀਜ਼ ਆਸ਼ੂ ਨੂੰ ਲੱਦੇ ਵੀ ਬੜੇ ਨੇ ਵੀਰ ਉਹੀ ਲੈ ਆਓ ਉਹੀ ਲੱਭ ਲੋ ਹਾਲਾਤ ਅਗਰ ਤੁਸੀਂ ਸਾਹਮਣੇ ਨੇ ਆਉਣ ਵਾਲੇ ਟਾਈਮ 'ਚ ਵਾਕਈ ਤੌਰ ਤੇ ਅਸਲੀਅਤ 'ਚ ਇਸ ਸੂਪੇ ਨੂੰ ਇਸ ਮੁਲਕ ਨੂੰ ਕੀ ਚਾਹੀਦਾ ਆ ਤਾਂ ਤਾਕਤ ਤੁਹਾਡੇ ਕੋਲ ਰਹਿੰਦੀ ਆ ਪਰ ਬਦਕਿਸਮਤੀ ਨਾਲ ਅੱਜ ਦੇ ਇਲੈਕਸ਼ਨ ਆ ਤੁਹਾਡੇ ਹੱਥਾਂ 'ਚ ਫੜਿਆ ਟੈਲੀਫੋਨ ਤੇ ਇਹਦੇ ਤੇ ਚੰਦੇ ਉਹ ਜਿਹੜੇ ਸਕਿੱਟ ਤੇ ਮਜ਼ਾਕ ਇਹਨਾਂ ਤੇ ਹੀ ਰਹਿ ਗਿਆ ਤੇ ਅਸਲੀਅਤ 'ਚ ਤੁਹਾਨੂੰ ਚਾਹੀਦਾ ਕੀ ਹੈ ਕਿਸੇ ਨੂੰ ਕੁਝ ਵੀ ਨਹੀਂ ਪਤਾ ਕਿਹੜੀ ਪਾਰਟੀ ਨੇ ਕੀ ਵਾਅਦਾ ਕੀਤਾ ਕੁਝ ਵੀ ਨਹੀਂ ਪਤਾ ਬਹੁਤ ਧੰ ਆਹਾ ਹੀ ਹੀ ਉਹਨੇ ਹੁਣ ਬੋਲਤਾ ਉਹਨੇ ਆ ਕਹਿ ਦਿੱਤਾ ਇਸ ਮਜ਼ਾਕ 'ਚ ਹੀ ਇਸ ਇਲੈਕਸ਼ਨ ਦਾ ਸਾਰਾ ਬੇੜਾਗਰ ਹੋਇਆ ਪਿਆ ਪਰ ਤੁਸੀਂ ਸਾਰੇ ਸੂਝਵਾਨ ਤੋਡੇ ਤੋਂ ਉਮੀਦ ਰੱਖਦਾ ਵੀ ਇੱਕ ਵਾਰ ਗਲਤੀ ਪਾਈ ਚ ਹੋ ਗਈ ਉਹ ਤਾਂ ਸਟੇਟ ਲੈਵਲ ਦੀ ਸੀ ਪਰ ਜੇ ਨੈਸ਼ਨਲ ਲੈਵਲ ਤੇ ਦੁਬਾਰਾ ਕੋਈ ਗਲਤੀ ਹੋ ਗਈ ਤਾਂ ਦੁਬਾਰਾ ਤੁਹਾਨੂੰ ਮੌਕਾ ਨਹੀਂ ਮਿਲਣਾ ਤੇਰੇ ਇੱਥੇ ਸਟੇਜਾਂ ਨਹੀਂ ਲੱਗਣਗੀਆਂ ਤੇ ਫਿਰ ਮੁੜ ਕੇ ਇਲੈਕਸ਼ਨ ਦੇ ਇਹੋ ਜਿਹੇ ਮੇਲੇ ਨਹੀਂ ਲੱਗਦੇ ਤੇ ਨਾ ਤੁਹਾਡੇ ਕੋਲ ਕੋਈ ਤਾਕਤ ਰਹਿੰਦੀ ਇੱਕ ਕੋਈ ਘਰ ਚ ਜਾਈ ਜਾਏ ਉਹ ਤੇ ਉੱਥੇ ਹੀ ਜਾ ਕੇ ਆਪਣੇ ਕੰਮ ਕਰਵਾਉਂਦੇ ਰਹੀਓ ਹੁਣ ਹੁਣ ਨਹੀਂ ਹੋਣਾ ਅੱਜ ਬਹੁਤ ਜ਼ਰੂਰਤ ਹੈ ਸਮਝਦਾਰੀ ਦੇ ਨਾਲ ਵੋਟ ਪਾਉਣ ਦੀ ਤੁਹਾਨੂੰ ਇਹ ਪਛਾਨਣ ਦੀ ਲੋੜ ਹੈ ਵੀ ਆਉਣ ਵਾਲੇ ਟਾਈਮ 'ਚ ਸਾਡੀ ਰਾਜਨੀਤਿਕ ਖੂਦ ਰਹੇਗੀ ਕਿ ਨਹੀਂ ਸਾਡੀ ਸਮਾਜਿਕ ਖੂਦ ਰਹੇਗੀ ਕਿ ਨਹੀਂ ਰਹੇਗੀ ਸਾਡੀ ਆਰਥਿਕ ਖੂਦ ਰਹੇਗੀ ਕਿ ਨਹੀਂ ਰਹੇਗੀ ਸਾਡੀ ਪਾਰਟੀ ਨੇ ਸਾਡੇ ਲੀਡਰ ਨੇ ਤੁਹਾਡੇ ਵਾਸਤੇ ਗਰੰਟੀਆਂ ਦਿੱਤੀਆਂ ਵੀ ਮਤਾਵਾਂ ਨੂੰ ਲੱਖ ਰੁਪਏ ਸਾਲ ਦਾ ਦੇਵਾਂਗੇ ਕਿਸਾਨਾਂ ਵਾਸਤੇ ਗਰੰਟੀਆਂ ਮਜ਼ਦੂਰਾਂ ਵਾਸਤੇ ਗਰੰਟੀਆਂ ਜਿਹੜਾ ਸਰਮਾਇਆ ਅਮੀਰਾਂ ਕੋਲ ਜਾਂਦਾ ਸੀ ਉਹਨਾਂ ਤੋਂ ਲੈ ਕੇ ਗਰੀਬਾਂ ਤਾਈ ਕਿਸ ਤਰੀਕੇ ਪਹੁੰਚਾਉਣਾ ਹੈ ਤੇ ਜਿਹੜੀ ਗਰੰਟੀ ਉਹ ਸੀ ਜਿਹੜੇ 15 ਲੱਖ ਆਉਣਗੇ ਤੇ ਉਹ ਅੱਜ 10 ਸਾਲਾਂ ਚ ਪਤਾ ਨਹੀਂ ਕਿਸੇ ਕੋਲ ਆਏ ਕਿ ਨਹੀਂ ਆਏ ਪਰ ਕਾਂਗਰਸ ਪਾਰਟੀ ਦਾ ਦਾਵਾ ਰਿਹਾ ਜੋ ਮੈਨੀਫੈਸਟੋ ਚ ਲਿਖਿਆ ਅਗਲੀ ਇਲੈਕਸ਼ਨ ਆਉਣ ਤੋਂ ਪਹਿਲਾਂ ਪਹਿਲਾਂ 100% ਲਾਗੂ ਕੀਤਾ ਹੈ ਕਿ ਪਿਛਲੇ ਯੂਪੀਏ 1 ਔਰ ਯੂਪੀਏ 2 ਦਾ ਇਤਿਹਾਸ ਦਸਤਾ ਸਪਰਬਤ ਕਿਸਮਤੀ ਹੈ ਕਿ ਸਾਡੇ ਬੰਦੇ ਇੰਨੇ ਕਿ ਸਾਹੂ ਹੈ ਜਿਵੇਂ ਭਾਬੀ ਪੂਨਮ ਮਲੋਤਰਾ ਵਿਚਾਰੀ ਸਾਹੂ ਹੈ ਕੰਮ ਜਿੰਨਾ ਮਰਜ਼ੀ ਕਰਾ ਲੋ ਲੱਛੇਦਾਰ ਗੱਲਾਂ ਨਹੀਂ ਆਉਂਦੀਆਂ ਸਾਡੇ ਬੰਦਿਆਂ ਨੂੰ ਸਮਾਨ ਵੇਚਣਾ ਨਹੀਂ ਆਇਆ ਉਹ 10 ਸਾਲ ਝੂਠ ਵੇਚ ਕੇ ਤੁਹਾਨੂੰ ਬੇਵਕੂਫ ਬਣਾ ਕੇ ਤੇ ਸਾਡੇ ਥੋੜਾ ਗੁਵਾਕੂ ਦਾ ਕਰਦੇ ਕਰਦੇ ਹੀ ਤੁਰ ਗਏ ਜਿੰਨੀਆਂ ਸਕੀਮਾਂ ਚੱਲੀਆਂ ਉਹ ਸਾਰੀਆਂ ਡਾਕਟਰ ਮਨਮੋਹਨ ਸਿੰਘ ਦੇ ਟਾਈਮ ਤੇ ਚੱਲੀਆਂ ਤੇ ਉਹ ਕਿਸੇ ਨੇ ਸ਼ਿਕਾਰ ਮਾਰਿਆ ਹੋਵੇ ਤੇ ਪੈਰ ਰੱਖ ਕੇ ਸ਼ਿਕਾਰੀ ਬਣੇ ਹੋਏ ਸਾਡੇ મોદી ਸਾਹਿਬ ਫੋਟੋਆਂ ਰੋਜ਼ ਖਿਚਾਉਂਦੇ ਆ ਵੀ ਮੈਂ ਇਸ ਮੁਲਕ ਦਾ ਸਮਾਰਤਾ ਮਨੇ 60 70 ਸਾਲ ਜੀ ਕੁਛ ਹੋਇਆ ਹੀ ਨਹੀਂ ਜੋ ਹੋਇਆ ਇਹ ਦੱਸਦਾ